ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਅਲਕੜਾ, ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ, ਤਹਿਸੀਲ ਤਪਾ, ਪਰ ਨੇੜੇ ਇਹ ਭਦੌੜ ਦੇ ਰਹਿ ਜਾਂਦਾ। ਭਦੌੜ ਤੋਂ ਬਾਜੇਖਾਨੇ ਵੱਲ ਨੂੰ, ਭਗਤੇ ਵੱਲ ਨੂੰ ਜਦੋਂ ਆਉਣੇ ਆ ਦੋਸਤੋ, ਤਾਂ ਮੇਨ ਸੜਕ ਤੋਂ ਇੱਕ ਸੜਕ ਪਾੜਦੀ ਜਿਹੜੀ ਅਲਕੜੇ ਪਿੰਡ ਆਉਂਦੀ ਹੈ ਤੇ ਨਾਲ ਦਾ ਪਿੰਡ ਇਹਦੇ ਸੈਦੋਕੇ ਹੈ। ਸੋ ਇਹ ਮੰਨ ਲਓ ਤੁਸੀਂ ਭਦੌੜ ਦੇ ਬਿਲਕੁਲ ਨਾਲੋਂ ਇਹ ਵੀਡੀਓ ਬਣਾ ਰਹੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਜੀ ਹੋਰੀ ਵੈਸੇ ਤਾਂ ਵੈਟਨਰੀ ਪ੍ਰੈਕਟਿਸ ਕਰਦੇ ਆ, ਤੁਸੀਂ ਮੇਰੀਆਂ ਬਹੁਤ ਵੀਡੀਓ 'ਚ ਇਹਨਾਂ ਨੂੰ ਦੇਖਿਆ ਹੋਣਾ, ਕਿਉਂਕਿ ਬਰਨਾਲੇ ਜ਼ਿਲ੍ਹੇ 'ਚ ਜਾਂ ਇਸ ਏਰੀਏ 'ਚ ਨੀਲੀ ਰਾਵੀ ਦਾ ਸ਼ੌਂਕ ਰੱਖਣ ਵਾਲੇ ਵੀਰ ਆ ਇਹ। ਖੈਰ ਪਸ਼ੂ ਪਾਲਕ ਸਾਰੇ ਭਰਾਵਾਂ ਨਾਲ ਇਹਨਾਂ ਦਾ ਆਪਸ ਵਿੱਚ ਮਿਲਵਰਤਨ ਵੀ ਕਾਫੀ ਚੰਗਾ ਹੈ। ਤੇ ਅੱਜ ਦੀ ਜਿਹੜੀ ਵੀਡੀਓ ਹੈ ਇਹਨਾਂ ਦੇ ਘਰੋਂ ਅੱਜ ਇੱਕ ਇਹਨਾਂ ਨੇ ਮੱਝ ਵਿਕਾਊ ਕੀਤੀ ਹੈ, ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋ। ਇਹ ਮੱਝ ਢਾਂਚੇ ਦੀ ਵੀ ਸੋਹਣੀ ਹੈ ਤੇ ਦੂਜੀ ਗੱਲ ਇਹਦਾ ਥਣ ਤੇ ਹਵਾਨਾ ਜਿਹੜਾ ਉਹ ਬੜਾ ਚੰਗਾ ਹੈ। ਜਦੋਂ ਤੁਰੂਗੀ ਉਦੋਂ ਵੀ ਤੁਹਾਨੂੰ ਹਵਾਨਾ ਦਿਸਣਾ ਦੋਸਤੋ। ਤੁਸੀਂ ਇੱਕ ਵਾਰ ਇਵੇਂ ਇਹਦਾ ਢਾਂਚਾ ਦੇਖੋ ਤੇ ਇਸੇ ਮੱਝ ਦੀ ਕੱਟੀ ਜਿਹੜੀ ਉਹ ਸ਼ੌਂਕੀਆ ਨਾਲ ਬੰਨੀ ਵੀ ਹੈ, ਤੁਹਾਨੂੰ ਦਿਖਾ ਦਿਆਂਗੇ, ਕਿਉਂਕਿ ਆਈਡੀਆ ਜਿਹਾ ਹੋ ਜਾਂਦਾ ਵੀ ਜਿਹੜੀ ਮੱਝ ਖਰੀਦਣੀ ਹੈ ਉਹ ਬੱਚੇ ਕਿੱਦਾਂ ਦੇ ਦੇ ਸਕਦੀ ਹੈ। ਤਾਂ ਜੈਡ ਬਲੈਕ ਕੱਟੀ ਸਾਹਮਣੇ ਖੜੀ ਹੈ। ਆਓ ਡਿਟੇਲ ਇਸ ਮੱਝ ਦੀ ਪੁੱਛੀਏ ਆਪਾਂ ਡਾਕਟਰ ਸਾਹਿਬ ਤੋਂ, ਫਿਰ ਇਹ ਤੋਰ ਕੇ ਤੁਹਾਨੂੰ ਦਿਖਾਵਾਂਗੇ। ਤਸੱਲੀ ਕਰਿਓ ਫੁੱਲ, ਜਿਹਨੇ ਖਰੀਦਣੀ ਹੋਈ ਨੰਬਰ ਬਾਈ ਦਾ ਸਕਰੀਨ ਉੱਤੇ ਮੈਂ ਚਲਾ ਦੂੰਗਾ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਜਗਜੀਤ ਸਿੰਘ, ਜੋ ਆਪਣੇ ਚੈਨਲ ਤੇ ਜੁੜੇ ਆ ਭਰਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ ਇੱਕ ਵਾਰ ਨਾਮ ਆਪਣਾ ਦੱਸ ਦਿਓ ਜੀ।
ਮੇਜਰ ਸਿੰਘ ਜੀ।
ਠੀਕ ਹੈ। ਡਾਕਟਰ ਸਾਹਿਬ, ਅੱਜ ਇੱਕ ਮੱਝ ਆਪਾਂ ਵਿਕਾਊ ਕੀਤੀ ਹੈ ਜੀ, ਇਹ ਘਰ ਦੀ ਹੈ ਆਪਣੇ ਇਹ?
ਹਾਂਜੀ ਹਾਂਜੀ, ਬਿਲਕੁਲ ਘਰ ਦੀ ਹੈ ਜੀ।
ਕਿੰਨਵਾਂ ਸੂਆ ਇਹਨੇ ਸੂਣਾ?
ਇਹ ਤੀਜਾ ਸੂਆ ਸੂਣਾ ਜੀ।
ਤੀਜਾ ਸੂਆ।
ਹਾਂਜੀ।
ਅੱਛਾ, ਦੂਜੇ ਸੂਏ 'ਚ ਦੁੱਧ ਕਿੰਨਾ ਕੁ ਦਿੱਤਾ ਇਹਨੇ?
ਦੂਜੇ ਸੂਏ ਕੰਡੇ ਵਾਲਾ 17 ਕਿਲੋ ਦਿੱਤਾ ਜੀ, ਤੋਲਮਾ ਜੀ।
ਠੀਕ ਹੈ। ਅੱਛਾ, ਹੁਣ ਇਹ ਦਿਨ ਕਿੰਨੇ ਲੈ ਸਕਦੀ ਹੈ ਅੰਦਾਜ਼ਾ?
ਦਿਨ ਇਹਦੇ 2-4 ਵੱਧ ਲੈ ਲੈਂਦੀ ਹੈ ਇਹਦੇ, ਜਾਣੀ ਕਿ 16 ਤਰੀਕ ਨੂੰ ਦਿਨ ਪੂਰੇ ਹੈ ਜੀ।
16 ਨੂੰ ਦਿਨ ਪੂਰੇ ਹੁੰਦੇ, ਅੱਜ 14, 2 ਦਿਨ ਰਹਿ ਗਏ ਤੇ 4 ਕੁ ਦਿਨ ਉੱਤੇ ਲੈ ਸਕਦੀ ਹੈ, ਯਾਨੀ ਹਜੇ ਹਫ਼ਤੇ ਦੇ ਆਸ-ਪਾਸ ਇਹਨੂੰ ਲੈ ਲੈਣਾ ਚਾਹੀਦਾ ਉਸ ਹਿਸਾਬ ਤੇ ਦੇਖਦੇ ਹਾਂ ਤਾਂ।
ਹਾਂਜੀ ਹਾਂਜੀ ਹਾਂਜੀ, ਲੈ ਜਾਂਦੀ ਹੈ। ਹਾਂਜੀ
ਬੱਚਾ ਜਿਹੜਾ ਪਰਲੇ ਪਾਸੇ ਕੱਟੀ ਇਸੇ ਮੱਝ ਦੀ ਹੈ?
ਹਾਂਜੀ, ਇਹਦੀ ਹੈਗੀ ਹੈ ਜੀ, ਉਹ HLDB ਦੇ ਜੋ ਫੇਮਸ ਬੋਲਾ 102699 ਉਹਦੀ ਕੱਟੀ ਹੈ ਜੀ।
ਠੀਕ। ਅੱਛਾ, ਕੱਟੀ 10 26 99 ਦੀ ਹੈ। ਮੱਝ ਦੇ ਐਤਕੀ ਫਿਰ ਸੀਮਨ ਕਿਹੜਾ ਲਾਤਾ ਜੀ?
ਇਹਦੇ ਕਰਮਾਂ ਵਾਲੀ ਦੇ ਲੱਗਿਆ ਜੀ M154 HLDB ਦਾ ਸੀਮਨ ਆ ਜੀ।
M154।
ਆਪ ਵੀ ਇਹ HLDB ਦੇ ਚੰਗੇ ਸੀਮਨ ਦੀ ਹੈ ਜੀ।
ਠੀਕ ਹੈ, ਉਹ ਕਨਫਰਮ ਤਾਂ ਨਹੀਂ ਹੈ ਕਿਹੜੇ ਬੁੱਲ ਦੀ ਹੈ?
ਨਹੀਂ, ਉਹ ਮੇਰਾ ਭਾਣਜਾ ਸੀ, ਮੇਰੇ ਨਾਲ ਕੰਮ ਕਰਦਾ, ਉਹਨੇ ਲਾਇਆ ਸੀ, ਸ਼ਾਇਦ PC 483 ਜਾਂ 70577 ਸੀਗੇ, ਉਹਨਾਂ ਦੋਨਾਂ ਚੋਂ ਇੱਕ ਦੀ ਹੈ ਜੀ ਇਹ।
ਅੱਛਾ, ਠੀਕ ਹੈ, ਠੀਕ ਹੈ। ਹੁਣ ਇਹਦੇ ਲੱਗਾ ਜਿਹੜਾ M154 ਹੈ।
ਹਾਂਜੀ, HLDB ਦਾ ਇੱਕ।
ਡਾਕਟਰ ਸਾਹਿਬ ਰੇਟ ਇਹਦਾ ਕੀ ਰੱਖਦੇ ਹੋ ਜੀ?
ਰੇਟ ਜਾਣੀ ਕਿ ਫੋਨ ਤੇ ਕਰ ਲਾਂਗੇ ਜੀ ਆਪਾਂ, ਤੇ ਤਸੱਲੀ ਹੈ ਜੀ।
ਠੀਕ ਹੈ, ਓਕੇ। ਸੋ ਹਾਂਜੀ,
ਇਹ 8 ਮਹੀਨੇ ਨੇ ਦੁੱਧ ਦਿੱਤਾ ਜੀ।
ਗੱਭਣ ਹੋ ਕੇ?
ਹਾਂਜੀ, ਗੱਭਣ ਹੋ ਕੇ।
ਇਹ ਗੱਭਣ ਵੀ ਡਾਕਟਰ ਸਾਹਿਬ ਛੇਤੀ ਹੋ ਗਈ ਹੋਣੀ, ਕੱਟੀ ਹਜੇ ਛੋਟੀ ਦੀਂਦੀ ਹੈ।
ਹਾਂ, ਇਹ 1 ਤਰੀਕ ਨੂੰ, 11 ਨਵੰਬਰ ਦੇ 1 ਨੂੰ ਸੂਈ ਸੀਗੀ ਜੀ।
ਠੀਕ ਹੈ, 1 ਨਵੰਬਰ ਨੂੰ ਸੂਈ ਸੀ।
ਹਾਂਜੀ।
ਤੇ ਆ ਬਸ 20 ਕੁ ਦਿਨ ਜਿਹੜੇ ਮੰਨ ਲਓ ਉੱਤੇ ਲਊ।
ਹਾਂ, 16 ਜਨਵਰੀ ਨੂੰ ਇਹਦੇ ਆਈ ਹੋ ਗਈ ਸੀਗੀ।
ਠੀਕ ਹੈ, ਓਕੇ।
2.5 ਕੁ ਮਹੀਨੇ ਬਾਅਦ ਹੀ ਇੱਕ ਇੱਕ ਦੋ ਹੀਟਾਂ ਆਪਾਂ ਮਿਸ ਵੀ ਕਰਤੀਆਂ ਸੀਗੀਆਂ।
ਅੱਛਾ, ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਆਈਡੀਆ ਇਸ ਕਰਕੇ ਲੱਗਦਾ ਵੀ ਤੁਸੀਂ ਇਹਦੀ ਕੱਟੀ ਦੇਖੋ, ਹਜੇ ਛੋਟੀ ਕੱਟੀ ਹੈ ਤੇ ਜੈਡ ਬਲੈਕ ਬੱਚੇ ਨੂੰ ਜਨਮ ਦਿੱਤਾ ਹੈ। ਕੱਟੀ ਤਾਂ ਖੈਰ ਇਹਨਾਂ ਨੇ ਰੱਖਣੀ ਹੈ, ਕੱਟੀ ਤਾਂ ਰੱਖਣੀ ਹੈ ਨਾ ਆਪਾਂ?
ਹਾਂਜੀ, ਕੱਟੀ ਰੱਖਣੀ ਹੈ ਜੀ।
ਕੱਲੀ ਇਹ ਮੱਝ ਵੇਚਣੀ ਹੈ ਦੱਸੋ।
ਹਾਂ, ਦਿੰਦੀ ਕੱਟੀਆਂ ਹੀ ਆ, ਪਹਿਲੇ ਸੂਏ ਵੀ ਕੱਟੀ ਸੀ, ਉਹ ਆਪਣੇ ਮਿੱਤਰ ਨੂੰ ਆਪਾਂ ਦੇਤੀ ਸੀਗੀ।
ਅੱਛਾ, ਪਹਿਲੇ ਸੂਏ ਵੀ ਕੱਟੀ ਸੀ।
ਹਾਂਜੀ।
ਠੀਕ ਹੈ। ਸੋ ਹਵਾਨਾ ਇੱਕ ਵਾਰ ਐਵੇਂ ਖੜੀ ਦਾ ਦੇਖੋ, ਫਿਰ ਇਹ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਡਾਕਟਰ ਸਾਹਿਬ, ਮਾੜਾ ਇੱਧਰ ਨੂੰ ਹਿਲਾ ਦਿਓ ਮੱਝ ਨੂੰ। ਹਵਾਨਾ ਦੇਖੋ, ਖੜੀ ਰਹਿਣ ਦਿਓ ਜੀ। ਬਹੁਤ ਸੋਹਣਾ ਹਵਾਨਾ ਦੋਸਤੋ, ਜਿੰਨਾ ਕਹਿ ਦਈਏ ਓਨਾ ਹੀ ਚੰਗਾ। ਥਣਾਂ 'ਚ ਬਿੱਥੀ ਵੀ ਬਹੁਤ ਚੰਗੀ ਹੈ। ਢਾਂਚਾ ਤੁਸੀਂ ਇਹਦਾ ਦੇਖ ਰਹੇ ਹੋ, ਤੋਰ ਕੇ ਤੁਹਾਨੂੰ ਇਹ ਮੱਝ ਦਿਖਾਉਣੀ ਹੈ। ਸਿੰਗ ਵੀ ਇਹਦੇ ਸੋਹਣੇ ਆ ਦੋਸਤੋ, ਜੱਚਦੇ ਆ ਸਿੰਗ। ਬਾਕੀ ਤੋਰਾਂਗੇ ਤਾਂ ਤੁਹਾਨੂੰ ਹੋਰ ਇਹਦਾ ਸਟਰਕਚਰ
ਧਾਰ ਵੀ ਬਹੁਤ ਇਹਦੀ ਮੋਟੀ ਆ ਜੀ, ਗੰਨੇ ਵਾਂਗੂ ਵਰਦੀ ਆ ਤੇ ਬੱਚੇ ਵੀ ਚੋਂਦੇ ਆ ਜੀ ਇਹਨੂੰ, ਕੋਈ ਇਹੋ ਜਿਹੀ ਗੱਲ ਨਹੀਂ ਗੀ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਦੋਸਤੋ, ਧਾਰ ਇਹਦੀ ਚੰਗੀ ਹੈ, ਵੈਸੇ ਉਹ ਥਣਾਂ ਤੋਂ ਆਈਡੀਆ ਹੋਊਗਾ ਤੁਹਾਨੂੰ। ਦੇਖੋ ਹਵਾਨਾ, ਪਛਾਣ ਨੂੰ ਵੀ ਫੁੱਲ ਹਵਾਨਾ। ਨਹੀਂ, ਮੱਝਾਂ ਜਿਹੜੀਆਂ ਆਮ ਤੌਰ ਤੇ ਜਦੋਂ ਸੂੰਦੀਆਂ ਉਦੋਂ ਹੀ ਦੁੱਧ ਲਾਉਂਦੀਆਂ ਤੇ ਖੜੀਆਂ ਦਾ ਹਵਾਨਾ ਦਿਸਦਾ ਨਹੀਂ ਹੁੰਦਾ, ਪਰ ਇਹਦਾ ਹਵਾਨਾ ਤੁਸੀਂ ਦੇਖੋ ਕਰਮਾਂ ਵਾਲੀ ਦਾ। ਸੋ ਦੋਸਤੋ, ਤੁਸੀਂ ਮੱਝ ਦਾ ਸਟਰਕਚਰ ਦੇਖ ਸਕਦੇ ਹੋ, ਹਵਾਨਾ ਦੇਖ ਸਕਦੇ ਹੋ, ਬਹੁਤ ਸੋਹਣਾ ਹਵਾਨਾ। ਦੋਸਤੋ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਇਸ ਮੱਝ ਦਾ।
ਇੱਧਰ ਹੋ ਜੀ।
ਪੀ ਲੈਣ ਦਿਓ ਪਾਣੀ ਭੈਣੇ। ਸੋ ਇਹ ਮੱਝ ਵਿਕਰੀ ਵਾਸਤੇ ਦੋਸਤੋ, ਹਵਾਨਾ ਤਾਂ ਤੁਹਾਨੂੰ ਵਾਰ-ਵਾਰ ਮੈਂ ਦਿਖਾ ਰਿਹਾ, ਬਾਕੀ ਥਣ ਦਾ ਸਾਈਜ਼ ਵੀ ਤੁਸੀਂ ਦੇਖ ਲਓ। ਪਛਾਣ ਨੂੰ ਹਵਾਨਾ ਅੱਧੇ ਫੁੱਟ ਵਾਂਗੂ ਦਿਸੂਗਾ ਤੁਹਾਨੂੰ ਜਦੋਂ ਖੜਦੀ ਹੈ ਉਦੋਂ ਵੀ। ਬਾਕੀ ਸ਼ੇਪ ਤਾਂ ਖੈਰ ਕਲੀਅਰ ਸਮਝ ਆਉਂਦੀ ਹੈ। ਇਹੀ ਹਵਾਨਾ ਹੋਣਾ ਚਾਹੀਦਾ, ਖਾਸ ਕਰਕੇ ਬਾਡੀ ਦੇ ਨਾਲ ਅਟੈਚਮੈਂਟ ਦੀ ਜਦੋਂ ਗੱਲ ਕਰਦੇ ਹਾਂ। ਥਣਾਂ 'ਚ ਬਿੱਥੀ, ਚਾਰਾਂ 'ਚ ਹੀ ਫੁੱਲ ਤੁਹਾਨੂੰ ਨਜ਼ਰ ਆਊਗੀ। ਜਦੋਂ ਵਾਪਸ ਮੁੜੂਗੀ ਤਾਂ ਉਦੋਂ ਹੋਰ ਤੁਹਾਨੂੰ ਹਵਾਨਾ ਇਹਦਾ ਕਲੀਅਰ ਹੋਊਗਾ। ਬਾਕੀ ਵਾਰ-ਵਾਰ ਇਸ ਕਰਕੇ ਦਿਖਾ ਰਿਹਾ ਸੀ ਵੀ ਇੱਕ ਵੱਖਰੀ ਜਿਹੀ ਸ਼ੇਪ ਦੇ ਵਿੱਚ ਜਿਹੜਾ ਬਹੁਤ ਘੱਟ ਮੱਝਾਂ ਦੇ ਹਵਾਨਾ ਹੁੰਦਾ, ਉੱਦਾਂ ਦਾ ਹਵਾਨਾ ਇਸ ਮੱਝ ਦਾ ਹੈ। ਸੋ ਦੋਸਤੋ, ਫੇਰ ਇਸ ਮੱਝ ਨੂੰ ਤੁਸੀਂ ਇਵੇਂ ਵੀ ਦੇਖ ਸਕਦੇ ਹੋ। ਚੰਗੇ ਥਣ ਹਵਾਨੇ ਦੀ ਇਹ ਮੱਝ ਦੋਸਤੋ ਅੱਜ ਤੁਹਾਨੂੰ ਇਸ ਵੀਡੀਓ 'ਚ ਦਿਖਾ ਰਿਹਾ। ਕੱਲਾ ਪਿਛਲੇ ਪਾਸਿਓਂ ਹਵਾਨਾ ਸੋਹਣਾ ਨਹੀਂ, ਸਗੋਂ ਅਗਲੇ ਥਣਾਂ ਦੀ ਆਪਸ ਵਿੱਚ ਬਿੱਥੀ, ਪਿਛਲੇ ਥਣਾਂ ਦੇ ਨਾਲ ਬਿੱਥੀ, ਉਹ ਵੀ ਬੜੀ ਚੰਗੀ ਹੈ। ਸੋ ਇਹ ਮੱਝ ਦੋਸਤੋ ਫੋਰ ਸੇਲ ਹੈ। ਇੱਥੇ ਬੱਧੀ ਤੁਹਾਨੂੰ ਦਿਖਾਉਣੀ ਸੀਗੀ, ਜਿੰਨਾ ਕੁ ਤੋਰ ਸਕੇ ਇਸ ਇੰਨੀ ਕੁ ਜਗ੍ਹਾ ਦੇ ਵਿੱਚ ਉਹ ਤੁਹਾਨੂੰ ਤੋਰ ਕੇ ਦਿਖਾਤੀ ਹੈ। ਬਾਕੀ ਆ ਕੇ ਤੁਸੀਂ ਪਾਸ ਕਰ ਸਕਦੇ ਹੋ ਕੋਲ ਖੜ ਕੇ। ਮਿਹਰਬਾਨੀ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ। ਨੰਬਰ ਡਾਕਟਰ ਸਾਹਿਬ ਦਾ ਜਿਹੜਾ ਸਕਰੀਨ ਉੱਤੇ ਚੱਲੀ ਜਾਂਦਾ, ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।